ਕੀ ਨਾਂ ਤੁਹਾਡਾ ਜੀ?
ਦਲੀਪ ਸਿੰਘ ਜੀ।
ਤੇ ਇਹ ਜਿਹੜੀ ਅੱਗ ਲੱਗੀ ਹੈ, ਇਹਦਾ ਕਾਰਨ ਕੀ ਹੈਗਾ? ਕਿਹੜੇ ਪਿੰਡਾਂ 'ਚ ਅੱਗ ਲੱਗੀ ਹੈ ਜੀ?
ਇਹਦੇ ਕਾਰਨ ਦਾ ਜੀ ਪਤਾ ਨਹੀਂ ਲੱਗਾ। ਇੱਥੋਂ ਦੂਜੇ ਪਿੰਡ ਤੋਂ ਚੱਲੀ ਏ, ਤੀਜੇ ਪਿੰਡ ਤੇ ਆ ਕੇ ਕੰਟਰੋਲ ਹੋਇਆ ਹੈ ਤੇ ਕਣਕ ਵੀ ਸੜ ਗਈ। ਅਸੀਂ ਤਾਂ ਕਣਕ ਨੂੰ ਰੋਂਦੇ ਸਾਂ, ਜੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਾਂ ਵੀ ਜੀ ਨਹੀਂ ਬਚਣੇ ਆਈ ਸਾਡੇ। ਇੰਨੀ ਗੱਲ ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੋਈ ਨਾ ਕੋਈ ਸਹਾਇਤਾ ਦੇਣੀ ਚਾਹੀਦੀ।
ਭਾਜੀ, ਕੀ ਨਾਂ ਜੀ ਤੇ ਅੱਜ ਜਿਹੜੀ ਅੱਗ ਲੱਗੀ ਹੈਗੀ ਹੈ, ਕਣਕ ਸੜ ਗਈ, ਉਹਦਾ ਕੀ ਕਾਰਨ ਕੀ ਹੈ ਜੀ?
ਜੀ, ਇਹ ਗੁਰਦੀਪ ਸਿੰਘ ਗੁੱਜਰ ਸਿੰਘ, ਕੁਤਬਦੀਨ ਵਾਲਾ ਪਿੰਡ ਹੈ ਜੀ, ਸਾਡੇ ਪਿਤਾ ਜੀ। ਤੇ ਇਹ ਜਿਹੜੀ ਅੱਗ ਲੱਗੀ ਆ, ਇਹ ਨੰਬਰਦਾਰ ਹੈਗਾ ਜੀ ਬਚਿੱਤਰ ਸਿੰਘ, ਇਹ ਪਰਲੇ ਰਾਹ ਤੇ ਹੈਗਾ ਉਹਦਾ, ਯਾਨੀ ਕਿ ਦੁੱਲਾ ਸਿੰਘ ਵਾਲੇ ਦੇ ਵਿੱਚ ਰਾਹ ਤੇ।
ਦੁੱਲਾ ਸਿੰਘ ਵਾਲਾ।
ਉਹ ਦੋ ਕੋਈ ਮੋਟਰਸਾਈਕਲ ਤੇ ਆਏ ਆਦਮੀ, ਉਹਨਾਂ ਨੇ ਦੋਵਾਂ ਥਾਵਾਂ ਤੇ ਅੱਗ ਲਾਈ ਹੈ। ਅੱਗ ਲਾ ਕੇ ਤੇ ਇੱਥੋਂ ਭੱਜ ਗਿਆ ਤੇ ਫਿਰ ਯਾਨੀ ਕਿ ਅੱਗ ਫੈਲਦੀ ਫੈਲਦੀ ਇੱਧਰ ਸਾਡੀ ਜ਼ਮੀਨ ਸੀ, ਹੋਰ ਵੀ ਕਈ ਸੱਜਣਾ ਦੀ ਹੈਗੀ ਸੀ ਜਿਹੜੀ, ਯਾਨੀ ਕਿ ਕਾਫੀ 25-30 ਕਿੱਲੇ ਕਣਕ ਦਾ ਨੁਕਸਾਨ ਹੋਇਆ ਇੱਧਰ ਤੇ ਨਾੜ ਦਾ ਕਾਫੀ ਨੁਕਸਾਨ ਹੋਇਆ।
ਟੋਟਲ ਕਿੰਨਾ ਕੁ ਰਕਬਾ ਸੀ ਜਿਹੜਾ ਮਤਲਬ ਸੜ ਚੁੱਕਿਆ?
25-30 ਕਿੱਲੇ ਸੀਗਾ ਸਾਰੇ ਘਰਾਂ ਦਾ ਜੀ।
ਤੇ ਜਿਹੜਾ ਨਾੜ ਸੀਗਾ ਉਹ ਕਿੰਨੇ ਕੁ ਜਿਹੜੇ ਰਕਬੇ 'ਚ?
ਨਾੜ ਤਾਂ ਕਾਫੀ ਮੇਰੇ ਹਿਸਾਬ ਨਾਲ 100 ਕਿੱਲੇ ਦੇ ਲਾਗੇ ਬੰਨੇ ਹੋ ਗਿਆ ਹੋਣਾ ਜੀ।
200 250।
200 ਕਿੱਲੇ ਤੋਂ ਉੱਪਰ।
ਹਾਂਜੀ ਹਾਂਜੀ।
ਕੀ ਨਾਂ ਜੀ ਤੁਹਾਡਾ ਤੇ ਕਿਹੜੇ ਪਿੰਡ ਦਾ ਰਕਬਾ ਜਿਹੜਾ ਅੱਗ ਦੀ ਭੇਟ ਚੜ੍ਹਿਆ ਜੀ?
ਮੇਰਾ ਨਾਮ ਆਪਣਾ ਬਲਵੀਰ ਸਿੰਘ ਜੀ, ਜਥੇਦਾਰ ਮਲੂਕ ਸਿੰਘ, ਐਕਸ ਸਰਪੰਚ ਪਿੰਡ ਕੁਤਬਦੀਨ ਵਾਲਾ। ਤੇ ਅੱਜ ਜਿਹੜਾ ਨੁਕਸਾਨ ਹੋਇਆ ਨੇ, ਇਹ ਕੁਤਬਦੀਨ ਵਾਲਾ, ਫਤਿਹ ਵਾਲਾ, ਦੂਲਾ ਸਿੰਘ ਵਾਲਾ, ਤਿੰਨ ਪਿੰਡਾਂ ਦਾ ਹੋਇਆ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ?
ਇਹ ਨੁਕਸਾਨ ਤਕਰੀਬਨ ਕੋਈ 250-300 ਏਕੜ ਦੇ ਵਿੱਚ ਜਿਹੜੀ ਹੈ ਉਹ ਅੱਗ ਅੱਜ ਨੇ ਭਿਆਨਕ ਰੂਪ ਧਾਰਨ ਕੀਤਾ, ਜਿਹਦੇ ਵਿੱਚ ਕੋਈ 15 ਤੋਂ ਲੈ ਕਰਕੇ 20 ਕਿੱਲੇ ਕਣਕ, ਖੜੀ ਕਣਕ ਦਾ ਨੁਕਸਾਨ ਹੋਇਆ ਔਰ ਬਾਕੀ ਨਾੜ ਜਿਹੜਾ ਉਹ ਤੂੜੀ ਵਾਲਾ ਨਾੜ ਜਿਹੜਾ ਉਹ ਨੁਕਸਾਨ ਹੋ ਗਿਆ, ਸਾੜਿਆ ਗਿਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੀ ਅੱਗ ਅੱਜ ਇਹ ਜਿਸ ਜਿਸ ਜਗ੍ਹਾ ਤੋਂ ਅੱਗ ਦੀ ਸ਼ੁਰੂਆਤ ਹੁੰਦੀ ਆ, ਉੱਥੇ ਨਾ ਤਾਂ ਕੋਈ ਬੱਤੀ ਦੀ ਤਾਰ ਆ, ਨਾ ਉੱਥੇ ਕੋਈ ਰਿਹਾਇਸ਼ ਆ ਕਿ ਵੀ ਕਿਸੇ ਨੇ ਅੱਗ ਘਰ ਦੇ ਵਿੱਚ ਬਾਲੀ ਹੋਵੇਗੀ। ਇਹ ਕਿਸੇ ਨੇ ਸ਼ਰਾਰਤ ਦੇ ਨਾਲ ਪੂਰੇ ਰਾਈਟ ਟਾਈਮ ਦੇ ਉੱਤੇ 1 ਵਜੇ ਅੱਗ ਲਾਈ ਆ ਔਰ ਉਹ ਅੱਗ ਲਾ ਕਰਕੇ ਬੰਦਾ ਜਿਹੜਾ ਨੇ ਉਹ ਨੁਕਸਾਨ ਕਰਕੇ ਚਲਿਆ ਗਿਆ। ਅਸੀਂ ਪ੍ਰਸ਼ਾਸਨ ਤੋਂ ਇੱਕ ਇਹ ਮੰਗ ਕਰਦੇ ਹਾਂ ਵੀ ਇੱਕ ਤਾਂ ਉਹ ਬੰਦੇ ਦੀ ਪੜਤਾਲ ਹੋਣੀ ਚਾਹੀਦੀ ਆ, ਦੂਸਰਾ ਜਿਹੜਾ ਨੇ ਬਣਦਾ ਮੁਆਵਜ਼ਾ ਜਿਹੜਾ ਨੇ ਜਿਹਨਾਂ ਦੀ ਕਣਕ ਸੜੀ ਆ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਉਹਨਾਂ ਦੀ ਗਰਦੌਰੀ ਕਰਵਾ ਕੇ, ਔਰ ਜਿਨ੍ਹਾਂ ਦਾ ਤੂੜੀ ਦਾ ਨੁਕਸਾਨ ਹੋਇਆ ਉਹਨਾਂ ਦੀ ਤੂੜੀ ਦੀ ਭਰਪਾਈ ਜਿਹੜੀ ਉਹ ਪ੍ਰਸ਼ਾਸਨ ਕਰੇ।
ਵੀਰ ਜੀ, ਕੀ ਨਾਂ ਹੈਗਾ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਕਿੰਨੇ ਕੁ ਏਕੜ ਦੇ ਵਿੱਚ ਜਿਹੜੀ ਅੱਜ ਕਣਕ ਸੜ ਗਈ?
ਗੁਰਮੇਲ ਸਿੰਘ ਫੱਤੇਵਾਲਾ ਜੀ, ਮੈਂ ਕਿਸਾਨ ਆਗੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਨਗਰ ਫੱਤੇਵਾਲੇ ਦੇ ਏਰੀਏ ਦੇ ਵਿੱਚ ਖੜ੍ਹੇ ਹਾਂ, ਨਾਲ ਕੁਤਬਦੀਨ ਵਾਲਾ ਨਗਰ ਆਏ ਜਿੱਥੇ ਆਪਾਂ ਇਸ ਟਾਈਮ 'ਤੇ ਖੜ੍ਹੇ ਹਾਂ।
ਅੱਜ ਜਿਹੜੀ ਇੱਥੇ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ ਜਿਹੜੀ ਇਹਨਾਂ ਨਗਰਾਂ ਦੇ ਵਿੱਚ ਵਾਪਰੀ ਆ। ਕੁਤਬਦੀਨ ਦੇ ਪਰਲੇ ਪਾਸੇ ਦੂਲਾ ਸਿੰਘ ਵਾਲਾ ਦੇ ਰਕਬੇ ਦੇ ਵਿੱਚੋਂ ਅੱਗ ਜਿਹੜੀ ਉਹ ਭਿਆਨਕ ਅੱਗ ਜਿਹੜੀ ਕਰੀਬ 1:15 ਵਜੇ ਦੇ ਬੜੇ ਜ਼ੋਰਾਂ ਤੇ ਲੱਗੀ ਆ। ਜਦੋਂ ਇਲਾਕੇ ਦੇ ਕਿਸਾਨਾਂ ਮਜ਼ਦੂਰਾਂ ਨੂੰ ਪਤਾ ਲੱਗਾ, ਵੱਡੇ ਪੱਧਰ ਤੇ ਟਰੈਕਟਰਾਂ ਦੇ ਨਾਲ ਜਿਹੜੀ ਅੱਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਹਵਾ ਹੀ ਇੰਨੀ ਜ਼ਿਆਦਾ ਤੇਜ਼ ਸੀ ਕਿ ਇਹ ਅੱਗ ਜਿਹੜੀ ਦੂਲਾ ਸਿੰਘ ਵਾਲੇ ਦੇ ਰਕਬੇ ਤੋਂ ਲਹਿੰਦੇ ਪਾਸਿਓਂ ਚੱਲਦੀ ਹੋਈ ਫੱਤੇ ਵਾਲੇ ਦੇ ਰਕਬੇ ਤੱਕ ਆਣ ਪਹੁੰਚੀ ਆ, ਜਿਹਦੇ ਵਿੱਚ ਇਹ ਦਵਿੰਦਰ ਸਿੰਘ ਹੁਣੀ ਵੀਰ ਖੜੇ, ਇਹਨਾਂ ਦੀ 9.5 ਏਕੜ ਦੇ ਕਰੀਬ ਜਿਹੜੀ ਕਣਕ ਆ ਉਹ ਸੜ ਕੇ ਸੁਆਹ ਹੋ ਚੁੱਕੀ ਆ। ਇਸੇ ਤਰ੍ਹਾਂ ਪਿੱਛੇ ਹੋਰ ਕਿਸਾਨ ਜਿਹੜੇ ਕੋਈ ਕਿਸੇ ਦੀ ਕਿੱਲਾ, ਕਿਸੇ ਦੀ 2 ਏਕੜ, 14-15 ਏਕੜ ਦੇ ਕਰੀਬ ਜਿੰਨਾ ਕੁ ਪਤਾ ਲੱਗ ਸਕਿਆ ਕਿ ਜਿਹੜੀ ਕਿਸਾਨਾਂ ਦੀ ਜਿਹੜੀ ਉਹ ਕਣਕ ਸੜ ਕੇ ਸੁਆਹ ਹੋ ਚੁੱਕੀ ਆ। ਇਸੇ ਤਰ੍ਹਾਂ ਜਿਹੜਾ 200-250 ਏਕੜ ਨਾੜ ਦੱਸਿਆ ਜਾ ਰਿਹਾ ਵਾ, ਜਿਹੜਾ ਉਹ ਸੜ ਕੇ ਸੜ ਚੁੱਕਾ ਵਾ, ਜਿਨ੍ਹਾਂ ਨੇ ਅਜੇ ਤੱਕ ਕਿਸਾਨਾਂ ਨੇ ਮੁੱਠ ਵੀ ਤੂੜੀ ਜਿਹੜੀ ਉਹ ਨਹੀਂ ਸੀ ਬਣਾਈ। ਸੋ ਬੜਾ ਜ਼ਿਆਦਾ ਭਾਰੀ ਨੁਕਸਾਨ ਇਹ ਜਿਹੜੀ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਹੋਇਆ। ਕੱਲ੍ਹ ਵੀ ਇਸੇ ਤਰ੍ਹਾਂ ਕੁਤਬਦੀਨ ਵਾਲੇ ਦੇ ਤੇ ਕੁਝ ਦੂਲੇ ਵਾਲੇ ਦੇ ਰਕਬੇ ਦੇ ਵਿੱਚ ਧੁੱਸੀ ਬੰਨ੍ਹ ਦੇ ਅੰਦਰ ਜਿਹੜਾ ਉਹ ਅੱਗ ਲੱਗੀ ਸੀ, ਉੱਥੇ ਵੀ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਅੱਗ ਲੱਗੀ ਤੇ ਸਾਡੇ ਕਿਸਾਨ ਭਰਾਵਾਂ ਨੇ ਵੱਡੇ ਪੱਧਰ ਤੇ ਉੱਥੇ ਕਾਬੂ ਜਿਹੜਾ ਉਹ ਪਾ ਲਿਆ ਸੀ। ਤੇ ਅੱਜ ਦੁਬਾਰਾ ਫੇਰ ਇਹ ਘਟਨਾ, ਹਵਾ ਇੰਨੀ ਕੁ ਤੇਜ਼ ਸੀ ਜਿਹਦੇ ਕਰਕੇ ਅੱਗ ਦੇ ਜਿਹੜੇ ਭਾਂਬੜ ਉਹ ਬਹੁਤ ਦੂਰ ਉੱਚੀ ਦੂਰ ਤੱਕ ਜਾ ਰਹੇ ਸੀ। ਦੋ ਸੜਕਾਂ ਜਿਹੜੀਆਂ ਉਹ ਕ੍ਰੋਸ ਕਰਕੇ ਤੇ ਜਿਹੜੀ ਤੀਜੀ ਸੜਕ ਦੇ ਕੋਲ ਆਣ ਕੇ ਜਿਹੜੀ ਉਹ ਅੱਗ ਨੂੰ ਰੋਕਿਆ ਗਿਆ ਵਾ। ਤੇ ਇਹ ਜਿਹੜੀਆਂ ਘਟਨਾਵਾਂ ਪੂਰੇ ਜਿੱਥੇ ਜ਼ਿਲ੍ਹੇ ਦੇ ਵਿੱਚ ਵਾਪਰ ਰਹੀਆਂ, ਪੂਰੇ ਪੰਜਾਬ ਦੇ ਵਿੱਚ ਵਾਪਰ ਰਹੀਆਂ, ਅਤਿ ਨਿੰਦਣਯੋਗ, ਕਿਉਂਕਿ ਕਿਸਾਨਾਂ ਦੀ ਹਾਲਤ ਆਪ ਸਭ ਦੇ ਸਾਹਮਣੇ ਹੀ ਆ। ਪਹਿਲਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਦਾ ਕਰਕੇ ਜਿਹੜੇ ਪਹਿਲਾਂ ਹੀ ਕਰਜ਼ਾਈ ਕਿਸਾਨ ਜਿਹੜੇ ਉਹ ਬਹੁਤ ਆ ਕਰਜ਼ੇ ਦੀ ਭੇਟ ਚੜ੍ਹੇ ਹੋਏ ਆ। ਕਿਸਾਨਾਂ ਨੂੰ 6 ਮਹੀਨਿਆਂ ਦੀ ਫਸਲ ਤੋਂ ਆਸ ਹੁੰਦੀ ਆ ਕਿ ਸਾਡੀ ਕਣਕ ਜਿਹੜੀ ਸਾਡੇ ਘਰੇ ਆਊਗੀ, ਦਾਣੇ ਆਉਣਗੇ, ਤੂੜੀ ਆਉਣਗੀ, ਪਰ ਉਹ ਇੱਥੇ ਕਿਸਾਨਾਂ ਦੀਆਂ ਉਮੀਦਾਂ ਦੇ ਉੱਤੇ ਜਿਹੜਾ ਉਹ ਪਾਣੀ ਪੈ ਚੁੱਕਾ ਵਾ। ਇਹ ਜਿਹੜਾ ਦੁੱਖ ਦੀ ਘੜੀ ਜਿਹੜੀ ਇਹ ਸਾਡੇ ਕਿਸਾਨ ਭਰਾਵਾਂ ਦੇ ਉੱਤੇ ਜਿਹੜੀ ਉਹ ਚੱਲ ਰਹੀ ਆ।
ਤੇ ਜੇਕਰ ਆਪਾਂ ਗੱਲ ਕਰਦੇ ਕੋਈ ਇਸ ਅੱਗ ਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਜਾਂ ਕੋਈ ਹੋਰ ਡੰਗਰਾਂ ਦਾ ਕਿੱਦਾਂ?
ਅਜੇ ਤੱਕ ਜਿੰਨਾ ਕੁ ਪਤਾ ਲੱਗਾ, ਵੀਰ ਦਵਿੰਦਰ ਹੋਣਾ ਦੇ ਡੰਗਰ ਵੀ ਬਾਹਰ ਬੱਝੇ ਸੀ, ਪਰ ਇੱਥੋਂ ਕੋਈ ਉਦਮ ਕੀਤਾ ਭਰਾਵਾਂ ਨੇ ਕਿ ਡੰਗਰ ਜਿਹੜੇ ਖੋਲ੍ਹ ਦਿੱਤੇ ਗਏ ਜਦੋਂ ਅੱਗ ਇੱਥੇ ਨੇੜੇ ਆਈ ਆ, ਤੇ ਪਰ ਜਿਹੜਾ ਡੰਗਰਾਂ ਵਾਲਾ ਢਾਰਾ ਜਿੱਥੇ ਡੰਗਰ ਬੱਝੇ ਹੋਏ ਸੀ ਉਹ ਸੜ ਕੇ ਜਿਹੜਾ ਸੁਆਹ ਹੋ ਚੁੱਕਾ ਵਾ। ਜੇਕਰ ਡੰਗਰ ਬੱਝੇ ਰਹਿ ਜਾਂਦੇ ਤੇ ਉਹ ਡੰਗਰਾਂ ਦਾ ਵੀ ਪੂਰਨ ਤੌਰ ਤੇ ਜਿਹੜਾ ਉਹ ਨੁਕਸਾਨ ਹੋ ਜਾਣਾ ਸੀ।
ਪ੍ਰਸ਼ਾਸਨ ਵੱਲੋਂ ਕੋਈ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਅੱਗ ਲੱਗੀ, ਕੋਈ ਸਾਰ ਲੈਣ ਵਾਸਤੇ ਆਇਆ ਕੋਈ?
ਦੇਖੋ ਜੀ, ਪ੍ਰਸ਼ਾਸਨ ਜਿਹੜਾ ਜਦੋਂ ਫੱਤੇ ਵਾਲੇ ਦੇ ਰਕਬੇ ਦੇ ਵਿੱਚ ਅੱਗ ਪਹੁੰਚ ਗਈ ਸੀ ਉਦੋਂ ਪੁਲਿਸ ਦੇ ਨੁਮਾਇੰਦੇ ਆਏ ਆ ਤੇ ਤਕਰੀਬਨ ਅੱਗ ਕਿਸਾਨਾਂ ਨੇ ਆਪਦੇ ਪੱਧਰ ਤੇ ਬੁਝਾ ਹੀ ਲਈ ਸੀ ਜਦੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ।
ਪਰ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੀ ਫਾਇਰ ਬ੍ਰਿਗੇਡ ਦੀ ਘਾਟ ਆ, ਕਿਉਂਕਿ ਮੱਲਾਂਵਾਲਾ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਆਪਦੀ ਨਹੀਂ ਹੈਗੀ। ਜਾਂ ਤਾਂ ਮਖੂ ਤੋਂ ਆਉਂਦੀ ਆ ਗੱਡੀ ਜੇ ਕੋਈ ਘਟਨਾ ਵਾਪਰਦੀ ਆ, ਜਾਂ ਜੀਰਾ ਤੋਂ, ਜਾਂ ਕਿਤੇ ਫਿਰੋਜ਼ਪੁਰ ਤੋਂ। ਪਰ ਸਾਡੇ ਇਲਾਕੇ ਨੂੰ ਇਸ ਚੀਜ਼ ਦੀ ਮਾਰ ਜਿਹੜੀ ਬਹੁਤ ਵੱਡੇ ਪੱਧਰ ਤੇ ਪੈ ਰਹੀ, ਕਿਉਂਕਿ ਜੀਰੇ ਤੋਂ ਜਿਹੜਾ ਰਸਤਾ ਵਾ ਮੱਲਾਂ ਵਾਲੇ ਤੱਕ ਆਉਂਦਾ, ਉਹ ਬਹੁਤ ਜਿਹੜਾ ਖਰਾਬ, ਆਉਂਦਿਆਂ ਸਮਾਂ ਬੜਾ ਲੱਗ ਜਾਂਦਾ ਗੱਡੀ ਨੂੰ। ਤੇ ਜੇਕਰ ਸਾਡੇ ਨਗਰ ਇੱਥੇ ਮੱਲਾਂ ਵਾਲੇ ਦੀ ਨਗਰ ਕੌਂਸਲ ਦੇ ਵਿੱਚ ਗੱਡੀਆਂ ਹੋਣ ਤੇ ਘੱਟੋ ਘੱਟ ਜੇ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਆ ਤੇ ਜਲਦੀ ਜਿਹੜੀਆਂ ਫਾਇਰ ਬ੍ਰਿਗੇਡ ਆ ਸਕਦੀਆਂ। ਸਾਡੀ ਜ਼ਿਲ੍ਹਾ ਪ੍ਰਸ਼ਾਸਨ ਡੀ ਸਾਹਿਬ ਦੇ ਵੀ ਅਸੀਂ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਅੱਗੇ ਤੋਂ ਕੋਈ ਘਟਨਾ ਵਾਪਰੇ ਨਾ ਤੇ ਇੱਥੇ ਸਾਡੀਆਂ ਜਿਹੜੀਆਂ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੱਲਾਂ ਵਾਲੇ ਨੂੰ ਵੀ ਜਿਹੜੀਆਂ ਪੰਜਾਬ ਸਰਕਾਰ ਨੂੰ ਪ੍ਰੋਵਾਈਡ ਕਰਾਉਣੀਆਂ ਚਾਹੀਦੀਆਂ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਪੰਜਾਬ ਸਰਕਾਰ ਤੋਂ ਵੀ ਲਗਾਤਾਰ ਸਾਡੀ ਮੰਗ ਚੱਲ ਰਹੀ ਆ ਕਿ ਜਿਹੜੇ ਕਿਸਾਨਾਂ ਦਾ ਇਹ ਪੂਰੇ ਪੰਜਾਬ ਦੇ ਵਿੱਚ ਜਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇਹ ਨੁਕਸਾਨ ਹੋਇਆ, ਜਿਹੜੇ ਭਰਾਵਾਂ ਦੀਆਂ ਘਟਨਾਵਾਂ ਦਾ ਕਰਕੇ ਕਣਕਾਂ ਜਿਹੜੀਆਂ ਸੜ ਕੇ ਸੁਆਹ ਹੋ ਚੁੱਕੀਆਂ, ਉਹਨਾਂ ਨੂੰ 60,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ, ਤੁਰੰਤ ਅਨਾਉਂਸ ਕਰਨਾ ਚਾਹੀਦਾ, ਜਿਹਦੇ ਤੇ ਭਗਵੰਤ ਮਾਨ ਸਾਹਿਬ ਦਾ ਕੋਈ ਸੀਐਮ ਸਾਹਿਬ ਦਾ ਅਜੇ ਤੱਕ ਮੈਨੂੰ ਲੱਗਦਾ ਨਹੀਂ ਕੋਈ ਬਿਆਨ ਆਇਆ ਵਾ। ਉਹ ਕਹਿੰਦੇ ਤਾਂ ਹੈਗੇ ਆ ਕਿ ਅਸੀਂ ਲੋਕਾਂ ਦੇ ਨਾਲ ਆ, ਪੰਜਾਬ ਦੇ ਕਿਸਾਨਾਂ ਦੀ ਬਾਂਹ ਫੜਨ ਵਾਲੇ। ਪਿਛਲੇ ਦਿਨ ਹੀ ਵਰਤਾਰਾ ਜੋ ਤੁਹਾਡੇ ਸਾਹਮਣੇ ਲੜਾਈ ਲੜ ਰਹੇ ਸੀ ਕਿਸਾਨੀ ਦੀ, ਉਹਨਾਂ ਦੇ ਨਾਲ ਜੋ ਧੱਕੇਸ਼ਾਹੀ ਪੰਜਾਬ ਸਰਕਾਰ ਨੇ ਕੀਤੀ ਆ, ਤੇ ਹੁਣ ਵੀ ਅਸੀਂ ਕਹਿੰਦੇ ਜੋ ਕੁਝ ਤੁਸੀਂ ਕੀਤਾ ਵਾ, ਪਰ ਜ਼ਖਮਾਂ ਤੇ ਜਿਹੜਾ ਲੂਣ ਛਿੜਕਣ ਦੀ ਬਜਾਏ ਮਲਮ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ। 60,000 ਰੁਪਈਆ ਜਿਹੜੇ ਪੀੜਤ ਕਿਸਾਨ ਆ, ਜਿਨ੍ਹਾਂ ਦੀ ਕਣਕ ਸੜ ਕੇ ਸੁਆਹ ਹੋ ਗਈ ਆ, ਉਹਨਾਂ ਦੀ ਤੁਰੰਤ ਗਰਦੌਰੀ ਕਰਾ ਕੇ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸੇ ਤਰ੍ਹਾਂ ਜਿਹੜੇ ਕਿਸਾਨਾਂ ਦੀਆਂ ਤੂੜੀਆਂ ਜਿਹੜੀਆਂ ਨਾੜ ਸੜ ਗਿਆ ਵਾ, ਉਹਦੇ ਵਾਸਤੇ ਵੀ ਜਿਹੜੀ ਸਹਾਇਤਾ ਵੱਧ ਤੋਂ ਵੱਧ ਉਹਨਾਂ ਕਿਸਾਨਾਂ ਦੀ ਵੀ ਕੀਤੀ ਜਾਵੇ, ਤਾਂ ਜੋ ਜਿਹੜਾ ਪਸ਼ੂ ਪਾਲਣ ਧੰਦਾ ਵਾ ਉਹ ਜਿਹੜਾ ਕਰ ਰਹੇ ਆ, ਉਹਨਾਂ ਵਾਸਤੇ ਵੀ ਜਿਹੜਾ ਤੂੜੀ ਦਾ ਪ੍ਰਬੰਧ ਕਰ ਸਕਣ।